ਇਹ ਜਿਹੜੇ ਧਰਮੀ ਫੌਜੀਆਂ ਬਾਰੇ ਤੁਸੀਂ ਗੱਲ ਕੀਤੀ ਹੈ, ਇਹ ਉਹ ਮੰਦਭਾਗੇ ਸੈਨਿਕ ਨੇ। ਜਦੋਂ ਕਿ ਬਲੂ ਸਟਾਰ ਅਪਰੇਸ਼ਨ ਹੋਇਆ ਸੀ, ਅੰਮ੍ਰਿਤਸਰ ਗੋਲਡਨ ਟੈਂਪਲ ਦੇ ਉੱਤੇ ਹਮਲਾ ਕੀਤਾ ਗਿਆ ਸੀ, ਉਸ ਟਾਈਮ ਦੇ ਵਿੱਚ ਜਿੰਨੀਆਂ ਵੀ ਸਿੱਖ ਫੋਰਸਿਸ ਸੀਗੀਆਂ, ਸਿੱਖ ਸੈਂਟਰ ਸੀਗੇ, ਸਿੱਖ ਟ੍ਰੇਨਿੰਗ ਜਿੱਥੇ ਵੀ ਸੀਗੇ ਸੋਲਜਰ, ਉਹਨਾਂ ਸਾਰਿਆਂ ਨੂੰ ਇਹ ਗੱਲ ਬਹੁਤ ਜ਼ਿਆਦਾ ਮਾੜੀ ਲੱਗੀ ਸੀ ਔਰ ਉਹਨਾਂ ਨੂੰ ਆਪਣੇ 'ਤੇ ਕੰਟਰੋਲ ਨਹੀਂ ਰਿਹਾ। ਮੋਰ ਓਵਰ ਉਹਨਾਂ ਦਿਨਾਂ ਦੇ ਵਿੱਚ ਬਾਦਲ ਸਾਹਿਬ ਨੇ ਵੀ ਕੁਝ ਇਹੋ ਜਿਹੇ ਕੋਈ ਗੱਲ ਕਰ ਦਿੱਤੀਆਂ ਸੀ ਇੱਕ ਦੋ, ਜਿਹਦੇ ਕਰਕੇ ਸੈਨਿਕ ਆਪਣੇ ਭੜਕ ਗਏ ਸੀ। ਉਹਨਾਂ ਕਿਹਾ ਵੀ ਸਾਨੂੰ ਧਰਮ ਤੋਂ ਅੱਗੇ ਸਾਡੀ ਹੋਰ ਕੋਈ ਚੀਜ਼ ਨਹੀਂ ਹੈਗੀ, ਅਤੇ ਉਹ ਰੋਸ਼ ਦੇ ਵਿੱਚ ਔਰ ਜੋਸ਼ ਦੇ ਵਿੱਚ ਆ ਕੇ ਉਹਨਾਂ ਨੇ ਜਿਹੜੀਆਂ ਯੂਨਿਟ ਲਾਈਨ ਸੀਗੀਆਂ ਉਹਨਾਂ ਨੂੰ ਛੱਡ ਦਿੱਤਾ ਸੀ ਔਰ ਉੱਥੋਂ ਕੁਝ ਤਾਂ ਵੈਪਨ ਲੈ ਕੇ, ਕੁਝ ਬਿਨਾਂ ਵੈਪਨ ਤੋਂ ਉਹ ਸਾਰੇ ਦੌੜ ਕੇ ਗੱਡੀਆਂ ਲੈ ਕੇ ਅੰਮ੍ਰਿਤਸਰ ਨੂੰ ਦੌੜੇ ਸੀ ਕਿ ਅਸੀਂ ਆਪਣਾ ਗੋਲਡਨ ਟੈਂਪਲ ਜਿਹੜਾ ਉਹਨੂੰ ਬਚਾਈਏ। ਉਹਦੇ ਕਰਕੇ ਕੀ ਹੋਇਆ ਕਿ ਉਹ ਖੈਰ ਸੈਨਿਕ ਤਾਂ ਬਹੁਤ ਦੂਰੋਂ ਸੀ, ਯੂਪੀ ਦੇ ਏਡੀ ਦੂਰੋਂ ਅੰਮ੍ਰਿਤਸਰ ਨਹੀਂ ਪਹੁੰਚ ਸਕਦੇ, ਰਸਤੇ 'ਚ ਰੋਕ ਲਿਆ ਗਿਆ ਉਹਨਾਂ ਨੂੰ ਔਰ ਉਹਨਾਂ ਦਾ ਹਸ਼ਰ ਇਹ ਹੋਇਆ ਕਿ ਉਹ ਸਾਰਿਆਂ ਨੂੰ ਇਕੱਠਿਆਂ ਬਿਠਾ ਕੇ ਉਹਨਾਂ ਦਾ ਕੋਰਟ ਮਾਰਸ਼ਲ ਕਰ ਦਿੱਤਾ ਗਿਆ, ਉਹਨਾਂ ਨੂੰ ਸੁੱਕਾ ਘਰ ਭੇਜ ਦਿੱਤਾ ਗਿਆ ਕਿ ਇਹ ਇਹਨਾਂ ਨੇ ਦੇਸ਼ ਦੇ ਖਿਲਾਫ ਮਿਊਟਨੀ ਕੀਤੀ ਹੈ, ਗੱਦਾਰੀ ਕੀਤੀ ਹੈ ਦੇਸ਼ ਦੇ ਸੈਨਿਕਾਂ ਦੇ ਖਿਲਾਫ, ਸੈਨਾ ਦੇ ਖਿਲਾਫ। ਔਰ ਉਹ ਜਿਹੜੇ ਸੈਨਿਕ ਸੀ ਉਹਨਾਂ ਨੂੰ ਫਿਰ ਐਸ ਜੀ ਪੀ ਸੀ ਜਿਹੜਾ ਆਪਣੇ ਸਿੱਖਾਂ ਦੀ ਸੰਸਥਾ ਹੈ, ਇਹਨਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਬੁਲਾ ਕੇ ਅਤੇ ਉਹਨਾਂ ਦੀਆਂ ਲਿਸਟਾਂ ਬਣਾਈਆਂ ਸੀ ਔਰ ਉਹਨਾਂ ਨੂੰ ਆਪਣੇ ਵੱਲੋਂ ਗੁਰਦੁਆਰਾ ਸਾਹਿਬ ਦੇ ਫੰਡਾਂ ਦੇ ਵਿੱਚੋਂ ਉਹਨਾਂ ਨੂੰ ਕੁਝ ਇੱਕ ਪੈਨਸ਼ਨ ਦਿੱਤੀ ਗਈ ਸੀ, ਜਿਨ੍ਹਾਂ ਨੂੰ ਕੋਈ ਬਾਅਦ 'ਚ ਅਪੀਲ ਕਰਕੇ ਉਹ ਹੀ ਪੈਨਸ਼ਨ ਉਸ ਤਰ੍ਹਾਂ ਦੀ ਪੰਜਾਬ ਸਰਕਾਰ ਨੇ ਵੀ ਦੇਣੀ ਸ਼ੁਰੂ ਕਰਤੀ। ਪਹਿਲਾਂ ਸ਼ੁਰੂ ਸ਼ੁਰੂ 'ਚ ਚਾਰ ਕੁ ਹਜ਼ਾਰ ਸੀਗੀ, ਫਿਰ ਵੱਧਦੀ ਵੱਧਦੀ ਹੌਲੀ ਹੁਣ ਬਾਰਾਂ ਹਜ਼ਾਰ ਹੋ ਗਈ ਆ। ਉਹ ਵੀ ਚਲੋ ਠੀਕ ਹੈ ਵਿਚਾਰੇ, ਦੇਖੋ ਉਹਨਾਂ ਦਾ ਕਸੂਰ ਤਾਂ ਇੰਨਾ ਹੀ ਸੀ ਕਿ ਉਹ ਜਜ਼ਬਾਤੀ ਹੋ ਗਏ ਸੀ, ਉਹਨਾਂ 'ਚ ਜਿਹੜਾ ਦਿਮਾਗ ਦੇ ਉੱਤੇ ਭਾਰੀ ਪੈ ਗਿਆ ਸੀ ਧਰਮ, ਕਿ ਅਸੀਂ ਸਾਡਾ ਧਰਮ ਅਗਰ ਗੁਰਦੁਆਰਾ ਸਾਹਿਬ ਦੇ ਉੱਤੇ ਟੈਂਪਲ ਸਭ ਤੋਂ ਵੱਡਾ ਜਿਹੜਾ ਸਾਡਾ ਸਿੱਖਾਂ ਦਾ ਬਲੀਫ ਜਿੱਥੇ ਹੈਗਾ, ਅਗਰ ਉਹ ਉਹ ਸੇਫ ਨਹੀਂ ਹੈਗਾ ਤਾਂ ਅਸੀਂ ਸੇਫ ਨਹੀਂ ਹੈਗੇ। ਇਸ ਕਰਕੇ ਉਹ ਭਾਵੁਕ ਹੋ ਗਏ ਸੀ, ਉਹਨਾਂ ਦਾ ਨੁਕਸਾਨ ਵੀ ਹੋਇਆ ਹੁਣ ਬਾਅਦ 'ਚ ਜੋ ਵੀ ਹੈ, ਪਰ ਮਾੜੀ ਗੱਲ ਸੀ, ਅਨ ਜਿਹਨੂੰ ਕਹਿੰਦੇ ਅਨਫੋਰਚੂਨੇਟ ਪੂਰੇ ਦੇਸ਼ ਦੇ ਵਿੱਚ ਹੋਇਆ ਸੀ ਔਰ ਕਈ ਅਨਫੋਰਚੂਨੇਟ ਉਹਦੇ ਨਾਲ ਹੋਰ ਵੀ ਗੱਲਾਂ ਜੁੜ ਗਈਆਂ ਸੀ ਔਰ ਜਿਹਦੇ ਕਰਕੇ ਕਾਫੀ ਦੇਸ਼ ਦਾ ਵੀ, ਸਿੱਖਾਂ ਦਾ ਵੀ, ਪੰਜਾਬ ਦਾ ਵੀ ਬਹੁਤ ਨੁਕਸਾਨ ਹੋਇਆ ਔਰ ਸੈਨਿਕਾਂ ਦਾ ਨੁਕਸਾਨ ਤਾਂ ਜੋ ਹੋਇਆ, ਪਰ ਇਹ ਜਿਹੜੇ ਧਰਮੀ ਸਿੱਖ ਉਹਨਾਂ ਨੇ ਬ੍ਰਾਂਡ ਕਰਕੇ ਇੱਕ ਨਾਂ ਦੇ ਨੀਚੇ ਪੈਨਸ਼ਨ ਸ਼ੁਰੂ ਕੀਤੀ ਸੀ, ਉਹ ਪੰਜਾਬ ਗੌਰਮੈਂਟ ਹਾਲੇ ਤੱਕ ਉਹਨਾਂ ਨੂੰ ਦੇ ਰਹੀ ਹੈ। ਬਟ ਇਹਦੇ ਵਿੱਚ ਸਾਰੇ ਕਵਰ ਨਹੀਂ ਆਏ ਜਿੱਥੇ ਤੱਕ, ਕਿਉਂਕਿ ਮੈਂ ਦੇਖਿਆ ਉਸ ਤੋਂ ਬਾਅਦ ਵੀ ਸਾਡੇ ਕੋਲ ਕਈ ਸੈਨਿਕ ਆਉਂਦੇ ਰਹੇ ਨੇ ਇਹੋ ਜਿਹੇ, ਔਰ ਇੱਥੇ ਧਰਨਾ ਵੀ ਦਿੰਦੇ ਰਹੇ ਨੇ, ਮੋਹਾਲੀ 'ਚ ਵੀ ਦਿੰਦੇ ਰਹੇ ਨੇ ਧਰਨਾ ਕਿ ਸਾਨੂੰ ਵੀ ਉਹ ਧਰਮੀ ਸਿੱਖਾਂ ਦੇ ਵਿੱਚ ਮੰਨਿਆ ਜਾਏ। ਪਰ ਇਹ ਕੁਝ ਪੋਲੀਟੀਕਲ ਫੈਸਲੇ ਸੀ ਜਿਹੜੇ ਪੰਜਾਬ ਰੂਲਿੰਗ ਪਾਰਟੀ ਨੇ ਉਸ ਟਾਈਮ 'ਤੇ ਲਿਸਟਾਂ ਦੇ ਵਿੱਚ ਸ਼ਾਮਲ ਕੀਤੇ ਸੀ, ਔਰ ਉਹਨਾਂ ਨੂੰ ਸਿਰਫ ਮਿਲਿਆ। ਜਿਨ੍ਹਾਂ ਨੂੰ ਨਹੀਂ ਸ਼ਾਮਲ ਕੀਤੇ ਜਾਂ ਕਿਸੇ ਕਾਰਨ ਨਹੀਂ ਜਾ ਸਕੇ ਜਾਂ ਲੇਟ ਹੋ ਗਏ ਜਾਂ ਛੁਪੇ ਰਹੇ, ਉਹ ਉਹ ਹਾਲੇ ਵੀ ਉਹ ਕੁਝ ਇੱਕ ਸੈਨਿਕ ਇਹੋ ਜਿਹੇ ਬਚੇ ਨੇ। ਲੇਕਿਨ ਫਿਰ ਵੀ ਗੌਰਮੈਂਟ ਜਿੰਨਾ ਕੁ ਕਰ ਸਕਦੀ ਇਹਨਾਂ ਲਈ, ਕਿਉਂਕਿ ਕੰਪਨਸੇਟ ਹੀ ਕਰ ਸਕਦੇ ਸੀ, ਤੇ ਉਹ ਸੂਟੇਬਲੀ ਹੁਣ ਕੰਪਨਸੇਟ ਹੋ ਰਿਹਾ ਹੈ। ਔਰ ਉਹਨਾਂ ਵਿੱਚੋਂ ਕਾਫੀ ਸੈਨਿਕ ਜਿਹੜੇ ਨੇ ਹੁਣ ਕੋਈ ਮਰ ਖਪ ਵੀ ਗਏ ਨੇ, ਥੋੜ੍ਹੇ ਬਹੁਤ ਹਾਲੇ ਵੀ ਹੈਗੇ ਨੇ ਜਿਹੜੇ ਕਿ ਪੈਨਸ਼ਨ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਔਰ ਇਹ ਚੰਗੀ ਗੱਲ ਗੱਲ ਹੈ ਕਿ ਗੌਰਮੈਂਟ, ਪੰਜਾਬ ਗੌਰਮੈਂਟ ਉਹਨਾਂ ਦਾ ਹਰ ਸਾਲ ਕੁਝ ਨਾ ਕੁਝ ਵਾਧਾ ਕਰ ਰਹੀ ਹੈ।